ਹਾਂਜੀ ਮੈਡਮ, ਕੀ ਨਾਂ ਜੀ ਆਪਣਾ?
ਮੇਰਾ ਨਾਮ ਰੀਤੂ ਮਹੰਤ ਹੈ।
ਕਿੱਥੇ ਦੇ ਰਹਿਣ ਵਾਲੇ ਆ?
ਅਸੀਂ ਫਗਵਾੜਾ ਭਗਤਪੁਰਾ।
ਕੀ ਮਾਮਲਾ ਕਿਹੜਾ ਤੁਹਾਡੇ ਸੱਟਾਂ ਵਗੈਰਾ ਲੱਗੀਆਂ ਜਿਹੜੀਆਂ ਦਾਖਲ ਹਸਪੀਟਲ 'ਚ?
ਮੇਰੇ ਗੁਰੂ ਜੀ ਸੋਨੀਆ ਮਹੰਤ ਮਾਈ ਸ਼ੀਲਾ ਦੇ ਦਰਬਾਰ ਦੇ, ਮੰਮੀ ਜੀ ਦੇ ਦਰਬਾਰ ਦੇ ਮੁੱਖ ਸੇਵਾਦਾਰ ਆ, ਗੱਦੀ ਨਸ਼ੀਨ ਹੈ ਇਸ ਟਾਈਮ, ਤੇ ਇਸ ਨਾਤੇ ਅਸੀਂ ਸ਼ਹਿਰ 'ਚ ਵਧਾਈਆਂ ਲੈਣ ਜਾਂਦੇ ਹਾਂ ਤੇ
ਨਹੀਂ, ਜਿਹੜੇ ਸਿਵਲ 'ਚ ਦਾਖਲ ਹੋਏ, ਕੀ ਕਾਰਨ ਹੈ?
ਉਹ ਦੱਸਦੇ ਵੀ ਮੈਟਰ।
ਅਸੀਂ ਵਧਾਈ ਲੈਣ ਜਦੋਂ ਗਏ ਤੇ ਪਹਿਲਾਂ ਹੀ ਉਹਨਾਂ ਨਾਲ ਜਜਮਾਨਾਂ ਨਾਲ ਜਾ ਕੇ ਬਹਿਸ ਰਹੇ ਸੀਗੇ। ਇਹਨਾਂ ਦੇ ਨਾਲ ਇੱਕ ਢੋਲਕ ਮਾਸਟਰ ਸੀਗਾ, ਦੂਜਾ ਆਇਆ ਨਹੀਂ ਵੀ ਅਸੀਂ ਚੋਰੀ ਵਧਾਈ ਚੱਕਣੀ, ਫਟਾਫਟ ਲੈ ਜਾਈਏ। ਉਹਨਾਂ ਨੂੰ ਜਜਮਾਨ ਕਹਿ ਰਹੇ ਸੀ ਕੋਈ ਗੱਲ ਨਹੀਂ, ਅਸੀਂ ਦੇ ਦੇਣਾ, ਧੱਕਾਸ਼ਾਹੀ ਉਹਨਾਂ ਨਾਲ ਕਰ ਰਹੇ ਸੀਗੇ। ਫਿਰ ਅਸੀਂ ਗਏ, ਅਸੀਂ ਉਹਨਾਂ ਨੂੰ ਕਿਹਾ ਵੀ ਇਹ ਸਾਡਾ ਇਲਾਕਾ ਆ, ਉਹ ਸਾਡੇ ਨਾਲ ਬਹਿਸਣ ਲੱਗ ਪਏ ਗੌਰੀ ਮਹੰਤ, ਤੇ ਗੌਰੀ ਮਹੰਤ ਨੇ ਮੇਰੇ ਗੁੱਝੀਆਂ ਸੱਟਾਂ ਮਾਰੀਆਂ, ਮੇਰੇ ਗੂਠੇ ਤੇ ਗੂਠਾ, ਤੇ ਆਹ ਦੇਖੋ ਜੋਨੀ ਨੇ ਵੀ ਗਾ- ਬਾਹਰ ਗਲੀ 'ਚ ਮੈਨੂੰ ਧੱਕਾ ਮਾਰਿਆ।
ਜੋਨੀ ਨੇ।
ਮੈਂ ਸਕੂਟਰੀ ਤੇ ਮੇਰੇ ਜਦੋਂ ਡਿੱਗੀ, ਮੇਰੇ ਲੱਕ 'ਤੇ ਬੜੀ ਜ਼ੋਰ ਨਾਲ ਸੱਟ ਲੱਗੀ ਔਰ ਮੇਰੇ ਬੈਸਬਾਲ ਮਾਰਿਆ, ਮੇਰੇ ਇੱਥੇ ਨੀਲ ਪਿਆ ਹੋਇਆ ਆ, ਮੇਰੇ ਇੱਧਰਲੇ ਗੋਡੇ 'ਤੇ ਵੀ ਸੱਟ ਮਾਰੀ।
ਕਿੰਨੇ ਜਾਣੇ ਸੀਗੇ ਟੋਟਲ ਇਹ?
ਇਹ ਟੋਟਲ ਸੀਗੇ ਇੱਕ ਜੋਤੀ ਮਹੰਤ, ਇੱਕ ਜੋਤੀ ਮਹੰਤ ਸੀਗੇ, ਇੱਕ ਗੌਰੀ ਮਹੰਤ ਸੀਗਾ, ਇੱਕ ਮੈਤੀ ਸੀਗਾ ਫਿਲੌਰ ਤੋਂ, ਇੱਕ ਤਾਰਾ ਤਾਰਾ ਉਹਨਾਂ ਦੇ ਨਾਲ ਆਉਂਦਾ ਅਸ਼ੋਕਾ ਉਹ ਸੀਗਾ, ਇੱਕ ਜੋਨੀ ਸੀਗਾ ਬਸੰਤ ਨਗਰ ਤੋਂ।
ਬਾਕੀ ਮੁੰਡੇ ਬਾਹਰ।
ਇਹ ਕਿ- ਇਹ ਕਿਹੜੇ ਏਰੀਆ ਵਿੱਚ ਵਧਾਈਆਂ ਮੰਗਦੇ ਪਏ ਸੀਗੇ ਇਹ?
ਅਸੀਂ ਮੇਲੀ ਗੇਟ ਸੀਗੇ ਔਰ ਘੁਮਾਰਾਂ ਵਾਲੀ ਗਲੀ, ਹਾਂਜੀ।
ਉਹ ਏਰੀਆ ਕਿਹਨਾਂ ਦੇ ਕੋਲ ਪੈਂਦਾ ਜੀ ਉਹ?
ਸਾਡਾ।
ਸਾਡੇ ਕੋਲ ਪੈਂਦਾ।
ਤੇ ਤੁਸੀਂ ਉੱਥੇ ਗਏ ਸੀ, ਪਹਿਲਾਂ ਪਹੁੰਚੇ ਸੀਗੇ, ਉਹ ਪਹੁੰਚੇ ਸੀ ਪਹਿਲਾਂ?
ਪਹਿਲਾਂ ਉਹੀ ਪਹੁੰਚੇ ਹੋਏ ਸੀ, ਉਸ ਉੱਪਰੋਂ ਅਸੀਂ ਫੜ ਲਏ ਜਾ ਕੇ। ਉਹ ਜਜਮਾਨਾਂ ਨਾਲ ਧੱਕਾਸ਼ਾਹੀ ਕਰਕੇ ਵਧਾਈ ਲੈਣ ਦੀ ਕੋਸ਼ਿਸ਼ ਕਰ ਰਹੇ ਸੀ ਵੀ ਸਾਨੂੰ ਅਸੀਂ ਜਲਦੀ ਜਲਦੀ ਲੈ ਕੇ ਚੱਲ ਜਾਓ।
ਧੱਕਾ ਮਾਰਿਆ ਬੁੜੀ ਨੂੰ ਵੀ।
ਉਹਨਾਂ ਦੀ ਜਿੱਦਾਂ ਮਦਰ ਸੀ, ਉਹਨਾਂ ਉਹ ਥੋੜ੍ਹੇ ਪੈਰ ਤੋਂ ਜਿੱਦਾਂ ਉਹਨਾਂ ਕੋਲ ਤੁਰਿਆ ਫਿਰਿਆ ਨਹੀਂ ਜਾਂਦਾ ਹੈਗਾ, ਤੇ ਉਹਨਾਂ ਨੂੰ ਧੱਕੇ ਨਾਲ ਉਠਾ ਉਠਾ ਕੇ ਕਹਿ ਰਹੇ ਸੀ ਸਾਨੂੰ ਜਲਦੀ ਵਧਾਈ ਦੇ ਦਿਓ। ਇਹ ਉਹ ਵੀ ਗਵਾਹੀ ਦੇ ਦੇਣਗੇ ਜਿਨ੍ਹਾਂ ਦੇ ਅਸੀਂ ਘਰ ਵਧਾਈ ਲੈਣ ਗਏ ਸੀ।
ਜਦੋਂ ਕੁੱਟਮਾਰ ਤੁਹਾਡੀ ਹੋਈ ਹੈ ਕੋਈ, ਉੱਥੇ ਤੁਸੀਂ ਪੁਲਿਸ ਕੰਪਲੇਂਟ ਕੀਤੀ ਸੀ?
ਨਹੀਂ, ਸਿਵਲ 'ਚ ਹੀ ਪਹਿਲਾਂ ਆਏ ਆ।
ਤੁਹਾਡੇ ਸੱਟਾਂ ਕਿਹਨਾਂ ਕਿਹਨਾਂ ਨੇ ਮਾਰੀਆਂ, ਕਿੰਨੇ ਜਣਿਆਂ ਨੇ ਮਾਰੀਆਂ?
ਸਾਰਿਆਂ ਨੇ ਮਾਰਿਆ।
ਮੈਨੂੰ ਨਹੀਂ ਹੁਣ ਪਤਾ, ਮੇਰਾ ਜਦੋਂ ਮੈਨੂੰ ਇਹਨਾਂ ਨੇ ਫੜਿਆ ਉਦੋਂ ਗੌਰੀ ਮਹੰਤ ਵਾਲਾਂ ਤੋਂ ਜਿੱਦਾਂ ਧੂ ਕੇ ਇਹਨਾਂ ਨੇ ਮੈਨੂੰ ਥੱਲੇ ਖਿੱਚ ਲਿਆ
ਵਾਲਾਂ ਤੋਂ ਫੜ ਕੇ ਥੱਲੇ ਲਾ
ਕੋਈ ਹਥਿਆਰ ਵੀ ਸੀਗਾ ਕਿ ਮਤਲਬ ਹੱਥੋਂ ਪਾਈ ਹੋਏ ਆ?
ਪੌੜੀਆਂ ਤੋਂ ਧੱਕਾ ਮਾਰ। ਇਹਨਾਂ ਕੋਲ ਬੈਸਬਾਲ ਸੀਗਾ, ਗੁੱਝੀਆਂ ਸੱਟਾਂ ਮਾਰ ਰਹੇ ਸੀਗੇ। ਬਾਕੀ ਹਥਿਆਰ ਮੈਨੂੰ ਨਹੀਂ ਪਤਾ ਕਿਉਂਕਿ ਮੈਨੂੰ ਇਹਨਾਂ ਨੇ ਜਕੜ ਲਿਆ ਸਾਰਿਆਂ ਨੇ।
ਤੁਹਾਨੂੰ ਕਿੰਨੇ ਕਿੰਨੇ ਨੇ ਫੜਿਆ ਸੀ?
ਮੈਨੂੰ ਜੋਤੀ ਮਹੰਤ, ਗੌਰੀ, ਜੋਨੀ, ਤਾਰਾ, ਹੋਰ ਮੈਨੂੰ ਪਤਾ ਨਹੀਂ, ਬਾਕੀਆਂ ਦਾ ਨਹੀਂ ਮੈਨੂੰ ਪਤਾ ਕਿਉਂਕਿ ਮੈਂ ਜਾਣਦੀ ਨਹੀਂ ਬਾਕੀਆਂ ਨੂੰ।
ਕਿੰਨੇ ਟਾਈਮ ਤੋਂ ਤੁਹਾਡੇ ਕੋਲ ਏਰੀਆ ਇਹ ਵਾਲਾ?
ਜਦੋਂ ਦੇ ਮੇਰੇ ਗੁਰੂ ਜੀ ਗੱਦੀ ਨਸ਼ੀਨ ਹੋਏ ਆ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਇਨਸਾਫ ਹੋਣਾ ਚਾਹੀਦਾ ਹੈ। ਮੇਰੇ ਗੁੱਝੀਆਂ ਸੱਟਾਂ ਮਾਰੀਆਂ, ਮੇਰੇ ਦੱਸ ਨਹੀਂ ਸਕਦੀ ਮੈਂ ਕਿੱਥੇ ਕਿੱਥੇ ਮਾਰੀਆਂ ਉਹਨੇ।
ਨਾ ਜੀ ਆਪਣਾ।
ਮੇਰਾ ਨਾਂ ਸੋਨੀਆ ਮਹੰਤ ਹੈ ਜੀ।
ਕੀ ਮਾਮਲਾ ਕੀ ਜਿਹੜੇ ਤੁਸੀਂ ਅੱਜ ਹਸਪੀਟਲ ਦੇ ਵਿੱਚ ਆਏ ਸਿਵਲ 'ਚ?
ਮਾਮਲਾ ਇਹ ਹੈ ਜੀ, ਸ਼ਹਿਰ ਦਾ ਇਲਾਕਾ ਸਾਡਾ ਆ, ਅਸੀਂ ਦਰਬਾਰ ਤੇ ਰਹਿੰਦੇ ਹਾਂ, ਅਸੀਂ ਦਰਬਾਰ ਚਲਾਉਂਦੇ ਹਾਂ, ਮੇਲੇ ਕਰਾਉਂਦੇ, ਮਸਾਲੇ ਕਰਾਉਂਦੇ, ਸਭ ਕੁਝ ਕਰਾਉਂਦੇ ਹਾਂ, ਠੀਕ ਆ। ਅਸੀਂ ਉਹ ਸ਼ਹਿਰ ਮੰਗਦੇ ਪਏ ਹਾਂ। ਇਹ ਜਾਣ ਕੇ ਚੋਰੀ ਕਦੇ ਰਾਤ ਨੂੰ ਅੱਠ ਵਜੇ ਵਧਾਈ ਲੈ ਆਉਂਦੇ ਚੋਰੀ ਜਾ ਕੇ, ਕਦੇ ਨੌ ਵਜੇ ਲੈ ਆਉਂਦੇ ਆ, ਕਦੇ ਤੜਕੇ ਚੱਲ ਜਾਂਦੇ ਆ। ਇਹ ਜਜਮਾਨਾਂ ਨੂੰ ਡਰਾ ਧਮਕਾ ਕੇ ਵਧਾਈਆਂ ਲੈਂਦੇ ਆ। ਇਹ ਜਿਹੜਾ ਗੋਰੀ ਆ, ਇਹ ਦੋਗਲਾ ਆ। ਇਹ ਪਹਿਲਾਂ ਸਾਡੇ ਨਾਲ ਰਲਿਆ, ਸਾਡੇ ਕੋਲ ਰਹਿੰਦਾ ਸੀਗਾ ਦਰਬਾਰ 'ਚ, ਠੀਕ ਹੈ। ਬਾਅਦ 'ਚ ਇਹ ਜਾ ਕੇ ਜੋਤੀ ਨਾਲ ਰਲ ਗਿਆ। ਹੁਣ ਇਹ ਉਹਨਾਂ ਨਾਲ ਜਾ ਕੇ ਮੁੰਡੇ ਲੈ ਲੈ ਕੇ ਆਉਂਦੇ ਆ, ਸਾਨੂੰ ਮਹੱਲੇ 'ਚ ਵੀ ਧਮਕੀਆਂ ਦਿੰਦਾ ਇਹ। ਨਾਲ ਇਹਦੇ ਜੋਨੀ ਮੁੰਡਾ, ਇਹਨਾਂ ਨੇ ਮੇਰੇ ਚੇਲੇ ਨੂੰ ਕੁੱਟਿਆ ਵਧਾਈਆਂ ਤੇ ਗਏ ਨੂੰ। ਮੈਂ ਘਰ ਸੀਗੀ, ਮੈਨੂੰ ਜਜਮਾਨਾਂ ਦਾ ਫੋਨ ਆਇਆ ਵੀ ਮਾਈ ਜੀ, ਅਸੀਂ ਤਾਂ ਤੁਹਾਨੂੰ ਜਾਣਦੇ ਆ ਵੀ ਤੁਹਾਡਾ ਇਲਾਕਾ ਆ, ਅਸੀਂ ਇਹਨਾਂ ਨੂੰ ਵਧਾਈ ਨਹੀਂ ਦੇਣੀ। ਮੈਂ ਕਿਹਾ ਦਿਓ ਨਾ ਵਧਾਈ, ਸਾਨੂੰ ਹੀ ਦਿਓ, ਠੀਕ ਹੈ। ਜੋ ਨਹੀਂ ਦਿੱਤਾ ਪਿਆਰ ਨਾਲ ਅਸੀਂ ਲੈ ਲਿਆ, ਅਸੀਂ ਤਾਂ ਲੜਦੇ ਨਹੀਂ, ਇਹ ਤਾਂ ਲੜਦੇ ਬਹੁਤ ਸੀ ਜਾ ਕੇ। ਲੋਕੀ ਤਾਂ ਖੁਸ਼ ਬਹੁਤ ਇਹਨਾਂ ਤੋਂ ਵੀ ਇਹ ਆਉਣ ਨਾ ਸਾਡੇ ਤੇ। ਇਹਨੇ ਸਾਡੇ ਬੰਦੇ ਜਾ ਕੇ ਮੇਰੇ ਚੇਲੇ ਦੇ ਬੈਸਬਾਲ ਮਾਰੇ, ਨਾਲੇ ਆ ਜੋਨੀ ਜਿਹੜਾ ਮੁੰਡਾ ਇਹਦੇ ਨਾਲ, ਉਹ ਜੋਤੀ ਤੇ ਗੋਰੀ ਤੇ ਇੱਕ ਉਹਦੇ ਨਾਲ ਸ਼ੋਕਾ, ਇੱਕ ਨੈਤੀ, ਇਹ ਪੰਜ ਛੇ ਜਾਣੇ ਸੀਗੇ। ਬਾਕੀ ਮੁੰਡੇ ਮਾਂਡੇ ਬਾਹਰ ਖੜੇ ਕੀਤੇ ਸੀ ਇਹਨਾਂ ਨੇ ਉਹ ਸ਼ਿਵ ਜੀ ਦੀ ਮੂਰਤੀ ਕੋਲ। ਜਦੋਂ ਮੈਂ ਗੱਡੀ ਲੈ ਕੇ ਵਧਾਈ ਲੈਣ ਗਈ ਆ ਤੇ ਉਹ ਮੁੰਡੇ ਗਏ ਭੱਜ ਮੈਨੂੰ ਦੇਖ ਕੇ। ਜਦੋਂ ਸਾਹਮਣੇ ਆਊਗੇ ਮੈਂ ਪਛਾਣ ਕੇ ਦੱਸ ਦਊਂਗੀ। ਇਹ ਤਾਂ ਸਾਨੂੰ ਮਰਵਾਉਣ ਦੀ ਤਾਂਘ 'ਚ ਆ ਜੀ। ਸਾ ਮੇਰੇ ਚੇਲਿਆਂ ਨੂੰ ਵਧਾਈਆਂ ਤੇ ਗਿਆ ਨੂੰ ਕੁਛ ਵੀ ਹੁੰਦਾ ਆ, ਨਿੱਕੀ ਸੁੱਕੀ ਸੱਟ ਜਾਂ ਕੋਈ ਚੋਟ ਪੇਟ, ਜਾਨੀ ਮਾਲੀ ਨੁਕਸਾਨ ਹੁੰਦਾ ਉਹਦਾ, ਗੋਰੀ, ਜੋਤੀ ਔਰ ਆਪਣਾ ਛੋਕਾ ਔਰ ਜੋ ਨੀਸ਼ਾ, ਨੀਸ਼ਾ ਵੀ ਮੈਨੂੰ ਹੁਣ ਧਮਕੀ ਦੇ ਕੇ ਗਈ ਹਸਪਤਾਲ 'ਚ, ਤੁਹਾਨੂੰ ਦੇਖ ਲਵਾਂਗੇ, ਠੀਕ ਹੈ ਜੀ। ਅੱਗੇ ਵੀ ਇਹਨਾਂ ਨੇ ਮੁੰਡੇ ਸਾਡੇ ਕੋਲ ਆਏ ਉੱਤੇ, ਥੌਲੀ ਦੇ ਮੁੰਡੇ ਲਿਆ ਕੇ ਇਹਨਾਂ ਨੇ ਪਵਾਏ, ਸਾਡੇ ਕੋਲ ਵੀਡੀਓ ਪਈਆਂ ਨੇ, ਠੀਕ ਹੈ। ਬਦਮਾਸ਼ ਮੁੰਡੇ ਜਿਨ੍ਹਾਂ ਦੀਆਂ ਫੈਰਾਂ ਕਰਦਿਆਂ ਦੀਆਂ ਫਿਲਮਾਂ ਆਈਆਂ ਆ, ਉਹ ਮੁੰਡੇ ਪਵਾਏ ਸਾਡੇ ਪੇਸ਼ ਇਹਨਾਂ ਨੇ। ਸਾਨੂੰ ਜੇ ਇਹਨਾਂ ਤੋਂ ਖਤਰਾ ਹਰੇਕ ਵੇਲੇ ਦਾ ਤੇ ਸਾਨੂੰ ਇਨਸਾਫ ਦਿੱਤਾ ਜਾਵੇ।
ਕੀ ਜਿਹੜੇ ਏਰੀਏ ਤੁਸੀਂ ਗਏ ਆ ਜਾਂ ਉਹ ਗਏ ਆ ਜੀ, ਕੀ ਏਰੀਏ ਦੀ ਤੁਹਾਡੀ ਵੰਡ ਨਹੀਂ ਹੋਈ ਜੀ ਇਹ?
ਉਹ ਉਹ ਏਰੀਆ ਜੀ ਦਰਬਾਰ ਦਾ ਆ, ਮੇਰੀ ਜੋਤੀ ਨਾਲ ਵੰਡ ਹੋਈ ਉਹ ਆ। ਜੋਤੀ ਮੇਰੇ ਨਾਲ ਗੁਰਭਾਈ ਸੀਗਾ। ਹੁਣ ਇਹ ਬਣਦੇ ਬੰਦੇ ਦੇ ਚੇਲੇ, ਅਸੀਂ ਹੈਗੇ ਆ ਖੁਸਰਿਆਂ ਦੇ ਚੇਲੇ, ਅਸੀਂ ਹੈਗੇ ਆ ਖੁਸਰੇ, ਇਹ ਬਣਦੇ ਬੰਦੇ ਦੇ ਚੇਲੇ। ਤਾਂ ਬੰਦਿਆਂ ਦਾ ਇਲਾਕਾ ਥੋੜੀ, ਵਧਾਈਆਂ ਤਾਂ ਖੁਸਰਿਆਂ ਦੀਆਂ ਹੁੰਦੀਆਂ। ਬਾਬਾ ਜੀ ਤਾਂ ਛੋਕਾ ਜਿਹੜਾ ਬਾਬਾ ਜੀ ਸੀ, ਉਹ ਦਰਬਾਰ ਤੇ ਬੈਠੇ ਸੀ, ਠੀਕ ਹੈ ਨਾ। ਉਹਨਾਂ ਦਾ ਥੋੜੀ ਕੋਈ ਰੌਲਾ ਸੀ, ਉਹਨਾਂ ਦੇ ਤਾਂ ਅਸੀਂ ਮੇਲੇ ਕਰਾਉਂਦੇ, ਅਸੀਂ ਵੀ ਮੰਨਦੇ ਹਾਂ, ਉਹ ਫਕੀਰ ਸੀਗਾ, ਠੀਕ ਹੈ। ਇਹ ਉਹਦੇ ਚੇਲੇ ਬਣਦੇ, ਹੁਣ ਜਾਇਦਾਦ ਦੇ ਮਾਰੇ ਧੱਕੇ ਨਾਲ ਚੇਲੇ ਬਣਦੇ ਚਾਰ ਸੌ ਬੀਸੀ ਨਾਲ। ਪ੍ਰੂਫ ਇਹਨਾਂ ਦਾ ਮਾਈ ਸ਼ੀਲਾ ਦੇ ਨਾਂ ਦੇ ਇਹਨਾਂ ਨੇ ਆਧਾਰ ਕਾਰਡ ਬਣਾਏ ਆ ਤੇ ਆਪਣਾ ਉੱਥੇ ਬਾਬੇ ਸ਼ੋਕੇ ਦੇ ਚੇਲੇ ਦੱਸਦੇ ਆ ਇਹ।
ਇਹ ਜਿਹੜੇ ਏਰੀਏ ਏਰੀਏ ਵੰਡੇ ਹੋਏ ਆ, ਲਿਖਤੀ ਵੰਡੇ ਹੋਏ ਆ ਕਿ ਮਤਲਬ?
ਇਹ ਚਾਰ ਸੌ ਵੀਹ ਆ। ਹਾਂਜੀ, ਸਾਡੇ ਲਿਖਤੀ ਵੀ ਵੰਡੇ ਹੋਏ ਆ। ਜਿਹੜਾ ਦਰਬਾਰ ਦਾ ਏਰੀਆ ਉਹ ਤਾਂ ਅਸੀਂ ਮੰਗਾਂਗੇ ਜਦ ਅਸੀਂ ਦਰਬਾਰ 'ਚ ਰਹਿੰਦੇ ਹਾਂ, ਅਸੀਂ ਦਰਬਾਰ ਚਲਾਉਂਦੇ ਆ, ਠੀਕ ਹੈ ਨਾ? ਉਹ ਤਾਂ ਅਸੀਂ ਮੰਗਾਂਗੇ। ਅਸੀਂ ਫੇਰ ਵੀ ਇਹਨਾਂ ਨੂੰ ਕਿਹਾ, ਚੱਲ ਅਸੀਂ ਅੱਧ ਅੱਧ ਕਰ ਲੈਂਦੇ ਹਾਂ, ਆਪਾਂ ਅੱਧਾ ਤੁਸੀਂ ਲੈ ਲਓ, ਅੱਧਾ ਅਸੀਂ ਲੈ ਲੈਂਦੇ ਹਾਂ। ਇਹ ਜੀ ਇਸ ਗੱਲ ਤੇ ਨਹੀਂ ਆਉਂਦੇ। ਵਿੱਚ ਕੁਝ ਬੰਦੇ ਹੀ ਇਹਨਾਂ ਨਾਲ ਇਦਾਂ ਦੇ ਰਲੇ ਹੋਏ, ਉਹ ਨਹੀਂ ਇਦਾਂ ਹੋਣ ਦਿੰਦੇ, ਉਹ ਖਾਣ ਦੇ ਮਾਰੇ।
ਯਾਨੀ ਕਿ ਜਾਣ ਬੁੱਝ ਕੇ ਅੰਦਰ ਮਤਲਬ ਵੜ ਰਹੇ ਤੁਹਾਡੇ ਏਰੀਆ ਦੇ ਵਿੱਚ?
ਹਾਂਜੀ, ਜਾਣ ਬੁੱਝ ਕੇ ਸਾਡੇ ਏਰੀਏ 'ਚ ਵੜਦੇ ਆ ਇਹ।
ਕੋਈ ਪੁਲਿਸ ਕੰਪਲੇਂਟ ਵੀ ਕੀਤੀ?
ਗੋਰੀ ਤੇ ਸ਼ਾਹ ਕੋਟੀਆਂ ਦਾ ਚੇਲਾ, ਸਾਡਾ ਚੇਲਾ ਵੀ ਨਹੀਂਗਾ।
ਕੋਈ ਪੁਲਿਸ ਕੰਪਲੇਂਟ ਕੀਤੀ ਮੌਕੇ ਤੇ?
ਅਸੀਂ ਬਹੁਤ ਕੰਪਲੇਂਟਾਂ ਕੀਤੀਆਂ, ਅੱਗੇ ਵੀ ਕੀਤੀਆਂ ਅਸੀਂ। ਇਨ- ਇਹਨਾਂ ਨੇ ਜਿੰਦੇ ਤੋੜੇ, ਅਲਮਾਰੀਆਂ ਤੋੜੀਆਂ, ਸਾਡੇ ਕੋਲ ਮੂਵੀਆਂ ਅਸੀਂ ਨਾਲ ਲਾਈਆਂ, ਪਰ ਇਹਨਾਂ ਤੇ ਕਿਸੇ ਨੇ ਕਾਰਵਾਈ ਨਹੀਂ ਕੋਈ ਵੀ ਕੀਤੀ ਜੀ। ਇਹਨਾਂ ਦੇ ਤਾਂ ਬੰਦੇ ਬਹੁਤ ਹੱਥਾਂ 'ਚ ਆ। ਹਾਂਜੀ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਹੁਣ ਅਸੀਂ ਇਹ ਮੰਗ ਕਰਦੇ ਸਾਨੂੰ ਇਨਸਾਫ ਦਿੱਤਾ ਜਾਵੇ। ਉਹ ਅਲਮਾਰੀਆਂ ਤੋੜੀਆਂ, ਸਤਾਰਾਂ ਅਠਾਰਾਂ ਕਿਲੋ ਸੋਨਾ ਕੱਢਿਆ, ਕਰੋੜਾਂ ਰੁਪਈਆ ਗਾਇਬ ਕੀਤਾ ਇਹਨਾਂ ਨੇ। ਉਹਨਾਂ ਨਾਲ ਦੀ ਭੁੱਖ ਪੂਰੀ ਨਹੀਂ ਹੋਈ, ਹੁਣ ਇਹ ਇਲਾਕੇ 'ਚ ਵੜਦੇ ਆ। ਜਾ ਕੇ ਦੇਖ ਲਓ, ਜਿਹੜੇ ਇਹਨਾਂ ਨਾਲ ਮੁੰਡੇ ਰਹਿੰਦੇ, ਉਹਨਾਂ ਨੇ ਪਲਾਟ ਲੈ ਲਏ ਪਚਵੰਜਾ ਪੰਜਾਹ ਪੰਜਾਹ ਲੱਖ ਦੇ, ਗੱਡੀਆਂ 'ਚ ਘੁੰਮਦੇ ਆ, ਮੋਟਰਾਂ 'ਚ ਘੁੰਮਦੇ। ਤੀਏ ਦਿਨ ਗੱਡੀ ਘੁਮਾ ਕਢਾ ਲੈਂਦੇ ਨਵੀਂ, ਮਹੀਨਾ ਨਹੀਂ ਪੈਣ ਦਿੰਦੇ, ਨਵੀਂ ਗੱਡੀ ਕਢਾ ਲੈਂਦੇ। ਇਹਨਾਂ ਦੀ ਇਨਕੁਆਇਰੀ ਕੀਤੀ ਜਾਵੇ।
ਠੀਕ।